ਨਾ ਗਿਆ ਜੰਟੇ ਦੇ ਘਰੋਂ ਲੈ
ਸੱਜ ਸਰਾਣੇ ਧਰਨਾ ਸੀ, ਸਰਾਣੇ ਧਰਤੀ ਰਾਤ ਨੂੰ, ਹਾਏ ਹਾਏ ਤੈਂ ਮਰਨਾ ਸੀ, ਸਰ੍ਹਾਣੇ ਧਰ ਕੇ ਦਾਤ ਨੂੰ, ਬੁੱਢੀ ਮਰ ਗਈ ਰਾਤ ਨੂੰ। ਸਰ੍ਹਾਣੇ ਧਰ ਕੇ ਦਾਤ ਨੂੰ, ਬੁੱਢੀ ਮਰ ਗਈ ਰਾਤ ਨੂੰ। ਸਰ੍ਹਾਣੇ ਧਰ ਕੇ ਦਾਤ ਨੂੰ, ਧਰ ਕੇ ਦਾਤ ਨੂੰ। ਜੇ ਬੁੱਢੀਏ ਤੈਂ ਮਰਨਾ ਸੀ, ਸੱਜ ਸਰ੍ਹਾਣੇ ਧਰਨਾ ਸੀ। ਜੇ ਬੁੱਢੀਏ ਤੈਂ ਮਰਨਾ ਸੀ, ਸੱਜ ਸਰ੍ਹਾਣੇ ਧਰਨਾ ਸੀ। ਬੁੱਢੀ ਮਰ ਗਈ ਜਾਣ ਕੇ, ਜਾਣ ਕੇ, ਬੁੱਢੀ ਮਰ ਗਈ ਜਾਣ ਕੇ, ਜਾਣ ਕੇ, ਬੁੱਢੀ ਮਰ ਗਈ ਜਾਣ ਕੇ, ਜਾਣ ਕੇ। ਜੇ ਬੁੱਢੀਏ ਤੈਂ ਮਰਨਾ ਸੀ, ਸੱਜ ਸਰ੍ਹਾਣੇ ਧਰਨਾ ਸੀ। ਜੇ ਬੁੱਢੀਏ ਤੈਂ ਮਰਨਾ ਸੀ, ਸੱਜ ਸਰ੍ਹਾਣੇ ਧਰਨਾ ਸੀ। ਮੀਂਹ ਵਰਸਾ ਦੇ ਜੋਰੋ ਜੋਰ, ਕਾਲੀਆਂ ਇੱਟਾਂ ਕਾਲੇ ਰੋੜ। ਮੀਂਹ ਵਰਸਾ ਦੇ ਜੋਰੋ ਜੋਰ, ਕਾਲੀਆਂ ਇੱਟਾਂ ਕਾਲੇ ਰੋੜ। ਮੀਂਹ ਵਰਸਾ ਦੇ ਜੋਰੋ ਜੋਰ, ਕਾਲੇ ਰੋੜ ਮੀਂਹ ਵਰਸਾ ਦੇ ਜੋਰੋ ਜੋਰ। ਅੱਡੀਆਂ ਗੋਡੇ ਕਸਾਵਾਂਗੇ, ਮੀਂਹ ਪਏ ਤੋਂ ਜਾਵਾਂਗੇ। ਅੱਡੀਆਂ ਗੋਡੇ ਕਸਾਵਾਂਗੇ, ਮੀਂਹ ਪਏ ਤੋਂ ਜਾਵਾਂਗੇ। ਮੀਂਹ ਪਏ ਤੋਂ ਜਾਵਾਂਗੇ।
ਤੂੰ ਪਾਣੀ ਨਹੀਂ ਲੈਣ ਗਈ? ਲੈ ਬਾਬਾ ਪਿਓ ਵਾਲਾ ਫਿਰ ਨਹੀਂ ਭੇਜਣਾ। ਆਪਾਂ ਵੀਰੋ ਆਪਾਂ ਪੰਜ ਵਜੇ। ਆ ਵੀ ਰੱਖ ਦੇ।
ਵਾਹਿਗੁਰੂ ਜੀ ਕਾ ਖਾਲਸਾ, ਤੇਰੀ ਰਾਖੀ ਮਸਤ ਤਹਾਂ ਬਾਲਕ ਤੇਰੇ, ਤੁਮਰੀ ਕਿਰਪਾ ਮੈਂ ਸੁਖ ਮੇਰੇ। ਕੋਈ ਨ ਜਾਣਾ ਤੁਮਰਾ ਅੰਤ, ਉੱਚੇ ਤੇਰੇ ਉੱਚਾ ਭਗਵੰਤ। ਸਗਲ ਮਗਰੀ ਤੁਮਰੇ ਵਿੱਚ ਤਾਰੀ, ਤੁਮ ਤੇ ਹੋਏ ਸੋ ਆਗਿਆਕਾਰੀ। ਤੁਮਰੀ ਗਤੀ ਤੁਮ ਜਾਣੀ, ਨਾਨਕ ਦਾਸ ਸਦਾ ਕਰਵਾਨੀ। ਜਾਣੇ ਮੇਰਾ ਅਰਦਾਸ। ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ ਮੁਖ ਭਗਵਤੀ ਸਿਮਰ ਕੇ ਗੁਰੂ ਨਾਨਕ ਲਈ ਧਿਆਏ। ਗੁਰੂ ਅੰਗਦ ਗੁਰੂ ਅਮਰਦਾਸ ਰਾਮਦਾਸੀ ਹੋਏ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰੋ, ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਜੀ ਧਿਆਈਐ। ਡਿਠਿਆ ਸਭ ਦੁੱਖ ਜਾਏ। ਤੇਗ ਬਹਾਦਰ ਸਿਮਰਿਆ, ਘਰ ਨੌ ਨਿਧਿ ਆਵੈ ਧਾਇ। ਸਭ ਥਾਈ ਹੋਣਾ ਜੀ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸਾਹਿਬ ਥਾਈ ਹੋਣੀ ਸਾਹਿਬ ਦਸਮ ਪਾਤਸ਼ਾਹ ਜੀ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪਾਠ ਦਰਸ਼ਨ ਦੀਦਾਰ ਦਾ ਧਿਆਨ ਕਰਕੇ ਖਾਲਸਾ ਜੀ ਸਾਹਿਬ ਬੋਲਣਾ ਜੀ ਸ੍ਰੀ ਵਾਹਿਗੁਰੂ। ਤੁਹਾਡੇ ਚਰਨਾਂ ਵਿੱਚ ਅਰਦਾਸ ਬੇਨਤੀ ਜੋਦਰੀ ਆ ਦੋ ਜੋ ਵੀ ਸਾਧ ਸੰਗਤ ਦੀ ਮਨ ਦੀਆਂ ਭਾਵਨਾਵਾਂ ਪੂਰੀਆਂ, ਮੀਂਹ ਦੀ ਬਾਬਤ ਗੁੱਡੀ ਦਾ ਅੰਤਮ ਸੰਸਕਾਰ ਕਰਦੇ ਹੋਏ ਸਤਿਗੁਰੂ ਸੱਚੇ ਪਾਤਸ਼ਾਹ ਜੀ ਗਰੀਬ ਦੀ ਅਰਦਾਸ ਬੇਨਤੀ ਮਨਜ਼ੂਰ ਕਰਿਓ, ਕਦਮ ਕਦਮ ਲੇਖੇ ਲਾਉਣਾ ਸੱਚੇ ਪਾਤਸ਼ਾਹ। ਸਾਰੀ ਸੰਗਤ ਦੇ ਤਿਲ ਫੁੱਲ ਪ੍ਰਵਾਨ ਕਰਨੀ, ਮਨੋ ਭਾਵਨਾਵਾਂ ਪੂਰੀਆਂ ਕਰਨੀਆਂ, ਕਾਮ ਕ੍ਰੋਧ ਲੋਭ ਹੰਕਾਰ ਤੋਂ ਬਚਾਉਣਾ, ਸੇਵਾ ਦੀ ਦਾਤ ਬਖਸ਼ਣੀ ਸਤਿਗੁਰੂ ਸੱਚੇ ਪਾਤਸ਼ਾਹ ਜੀ। ਮੀਂਹ ਲਈ ਬਖਸ਼ਿਸ਼ ਕਰਿਓ ਸਤਿਗੁਰੂ ਸੱਚੇ ਪਾਤਸ਼ਾਹ, ਤਰੱਕੀਆਂ ਬਖਸ਼ਿਓ, ਕਾਮਯਾਬੀ ਬਖਸ਼ਿਓ, ਮਨੋ ਭਾਵਨਾਵਾਂ ਪੂਰੀਆਂ ਕਰਨੀਆਂ। ਕਾ ਨਾਮ ਜਹਾਜ਼ ਹੈ ਚੜੇ ਸੋ ਉਤਰੇ ਪਾਰ, ਜੋ ਸਰਦਾ ਕੁਰ ਸੇਵ ਦੇ ਗੁਰੂ ਪਾਰ ਉਤਾਰਨਹਾਰ। ਬੋਲੇ ਸੋਹਣਹਾਰ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਉਧਰ ਨਾ ਕਿਤੇ ਉਧਰ ਖੁੱਲ੍ਹ ਲਾਂਗੇ, ਇਧਰ ਛੇਕ ਵਾਲਾ ਮਾਰੂ ਉਧਰ ਦਾ।
ਕਾਲੀਆਂ ਇੱਟਾਂ ਕਾਲੇ ਰੋਡ, ਕਾਲੀਆਂ ਇੱਟਾਂ ਕਾਲੇ ਰੋਡ, ਕਾਲੀਆਂ ਇੱਟਾਂ ਕਾਲੇ ਰੋਡ, ਕਾਲੀਆਂ ਇੱਟਾਂ ਕਾਲੇ ਰੋਡ।
ਸਾਡੀ ਗੁੱਡੀ ਮਰ ਗਈ, ਕਾਲੇ ਬੱਦਲ ਕਰ ਗਈ। ਸਾਡੀ ਗੁੱਡੀ ਮਰ ਗਈ, ਕਾਲੇ ਬੱਦਲ ਕਰ ਗਈ। ਸਾਡੀ ਗੁੱਡੀ ਮਰ ਗਈ, ਕਾਲੇ ਬੱਦਲ ਕਰ ਗਈ।
ਦੇ ਦੇਈ ਦੁਹਾਈਆਂ ਦੀ
ਕੱਪੜੇ ਆ ਗਏ ਨਾ, ਕੱਪੜੇ ਦੇ ਮੁੱਠੇ ਵਿੱਚੋਂ ਹੁੱਟੇ ਪਾਏ।
ਰੱਬਾ ਤੈਨੂੰ ਤਰਸ ਨਹੀਂ, ਵੀਰ ਸੁੱਕੀਆਂ ਜ਼ਮੀਨਾਂ।
ਆਪਾਂ ਤੈਨੂੰ ਤਰਸ ਨਹੀਂ ਸੁੱਕੀਆਂ ਚੁੰਨੀਆਂ। ਵਰਤ ਵੱਡਾ ਪੁੰਨ ਕੀਤਾ ਵੀਰ ਮੇਰੇ ਕਰਮੀ ਨੇ। ਚਾਰ ਭੈਣਾਂ ਨੂੰ ਮਿਲ ਆਉਂਦੇ ਅੱਗੇ ਵੀਰ ਚਾਰ ਭੈਣਾਂ ਨੂੰ ਮਿਲ ਆਉਂਦੇ।
ਬਿੰਦ ਮਗਰੋਂ ਆਜੂ ਹੋਤੀ।
ਵੀਰਾ ਦਰਸ਼ਨ ਦੇ ਜਾ, ਵੀਰਾ ਦਰਸ਼ਨ ਦੇ।